ਇਹ ਹੈ ਜੀ 17ਵੀਂ ਪੌੜੀ ਦੀ ਦੂਸਰੀ ਪੰਕਤੀ, ਅਸੰਖ ਪੂਜਾ ਅਸੰਖ ਤਪ ਤਾਉ। ਅਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਅਸੰਖ ਪੂਜਾ ਅਸੰਖ ਤਪ ਤਾਉ। ਪੂਜਾ ਜੀ ਅਸੰਖ ਤਾਂ ਪਹਿਲਾਂ ਹੀ ਪੜ੍ਹ ਲਿਆ, ਭਾਵ ਅਨੇਕਾਂ, ਅਣਗਿਣਤ, ਜਿਸ ਦੀ ਗਿਣਤੀ ਨਾ ਕਰ ਹੋਵੇ, ਜੋ ਗਿਣਤੀ ਤੋਂ ਪਰੇ ਹੈ। ਪੂਜਾ ਹੁੰਦਾ ਹੈ ਜੀ ਕਿਸੇ ਧਾਰਮਿਕ ਰਸਮ ਅਨੁਸਾਰ ਕਿਸੇ ਇਸ਼ਟ ਦੀ ਪੂਜਾ ਕਰਨੀ, ਬੰਦਗੀ ਕਰਨੀ, ਇਬਾਦਤ ਕਰਨੀ, ਭਗਤੀ ਕਰਨੀ, ਉਸਤਤ ਕਰਨੀ। ਠੀਕ ਹੈ ਜੀ। ਇਹ ਜ਼ਿਆਦਾਤਰ ਆਮ ਜਿਹੜੀ ਪੂਜਾ ਹੁੰਦੀ ਸੀ ਇਹ ਹਿੰਦੂ ਧਰਮ ਵਿੱਚ ਦੇਵੀ ਦੇਵਤਿਆਂ ਲਈ ਕੀਤੀ ਜਾਂਦੀ ਸੀ ਜੀ। Sikh ਧਰਮ ਵਿੱਚ ਇਸ ਦਾ ਕੁਝ ਖਾਸ ਮਹੱਤਵ ਨਹੀਂ ਹੈ ਜੀ ਪੂਜਾ ਦਾ। ਪੂਜਾ ਜਿਹੜੀ ਕਰਨੀ ਹੈ ਉਹ ਪ੍ਰਭੂ ਪਰਮਾਤਮਾ ਦਾ ਨਾਮ ਹੈ ਜੀ, ਪ੍ਰਭੂ ਪਰਮਾਤਮਾ ਦਾ ਸਿਮਰਨ ਹੈ। ਪੂਜਾ ਬਾਰੇ ਆਪਾਂ ਅੱਗੇ ਦੇਖਾਂਗੇ। ਫਿਲਹਾਲ ਪੂਜਾ ਦਾ ਸਿੱਧਾ ਜਿਹਾ ਮਤਲਬ ਹੈ ਜੀ ਆਪਣੇ ਇਸ਼ਟ ਦੀ, ਆਪਣੇ ਇਸ਼ਟ ਭਾਵ ਆਪਣੇ ਗੁਰੂ ਦੀ, ਜਿਸ ਦੇ ਜਿਵੇਂ ਆਪਣੇ ਮਨ ਵਿੱਚ ਧੰਨ ਧੰਨ ਸਾਹਿਬ ਸ਼੍ਰੀ Guru Granth ਸਾਹਿਬ ਮਹਾਰਾਜ ਜੀ ਨੇ, ਆਪਾਂ ਕਹਿ ਦਿੰਦੇ ਹਾਂ ਧੰਨ ਧੰਨ ਸਾਹਿਬ ਸ਼੍ਰੀ Guru Nanak ਦੇਵ ਜੀ ਮਹਾਰਾਜ, ਕੋਈ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਕਹਿੰਦਾ ਹੈ, ਕੋਈ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦਾ, ਕੋਈ ਗੁਰੂ ਤੇਗ ਬਹਾਦਰ, ਕੋਈ ਸ਼੍ਰੀ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ, ਕੋਈ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗੋਬਿੰਦ Singh ਜੀ ਮਹਾਰਾਜ। ਇਹ ਆਪਾਂ ਇਸ਼ਟ ਧਾਰ ਲੈਂਦੇ ਹਾਂ ਜਿਨ੍ਹਾਂ ਨੂੰ ਅਸੀਂ ਵੱਧ, ਜਿਵੇਂ ਮੈਂ ਕਹਿ ਮੈਂ ਧੰਨ Guru Nanak ਦੇਵ ਜੀ ਨੂੰ ਆਪਣਾ ਇਸ਼ਟ ਧਾਰਿਆ, ਠੀਕ ਹੈ, ਉਹਨਾਂ ਦੀ ਉਸਤਤ ਕਰਨੀ, ਬੰਦਗੀ ਕਰਨੀ। ਐਵੇਂ ਪਹਿਲਾਂ ਦੇਵੀ ਦੇਵਤੇ ਜਿਹੜੇ ਤਿੰਨ ਖਾਸ ਦੇਵੀ ਦੇਵਤੇ ਸਨ, ਲਕਸ਼ਮੀ ਸੀ, ਤੁਸੀਂ ਦੇਖਿਆ ਹੋਣਾ ਜਦੋਂ ਤਿਉਹਾਰ ਆਉਂਦੇ ਜਿਵੇਂ ਦੀਵਾਲੀ ਆਉਂਦੀ ਹੈ, ਠੀਕ ਹੈ, ਉਦੋਂ ਹੀ ਪੂਜਾ ਕੀਤੀ ਜਾਂਦੀ ਸੀ। ਫਿਰ ਇੱਕ ਵਾਰ ਦੁਹਰਾ ਦਿਆਂ ਜੀ, Sikh ਧਰਮ ਵਿੱਚ ਇਸ ਪੂਜਾ ਦਾ ਕੋਈ ਲੈਣਾ ਦੇਣਾ ਨਹੀਂ ਹੈ। ਪੂਜਾ ਜਿਹੜੀ ਹੈ ਉਹ ਅਕਾਲ ਪੁਰਖ ਵਾਹਿਗੁਰੂ ਪ੍ਰਭੂ ਪਰਮਾਤਮਾ ਦੀ ਹੈ ਜੀ, ਠੀਕ ਹੈ। ਪੂਜਾ ਅਸੰਖ ਤਪ ਹੁੰਦੇ ਆ ਜੀ, ਸਰੀਰ ਨੂੰ ਕਸ਼ਟ ਦੇ ਕੇ ਜਿਹੜੀ ਆ ਭਗਤੀ ਕਰਨੀ, ਬੰਦਗੀ ਕਰਨੀ। ਆਮ ਤਾਉ ਦਾ ਹੈ ਜੀ ਸੇਕ ਦੇ ਕੇ ਪਰਮਾਤਮਾ ਦੀ ਬੰਦਗੀ ਕਰਨੀ ਅੱਗ ਦੇ ਕੋਲੇ, ਠੀਕ ਹੈ। ਪੁਰਾਣੇ ਜ਼ਮਾਨੇ ਵਿੱਚ ਕਈ ਵਾਰ ਜਿਹੜੇ ਸਾਧੂ ਹੁੰਦੇ ਸੀ, ਜਦੋਂ ਉਹਨਾਂ ਨੇ ਜੰਗਲਾਂ ਵਿੱਚ ਜਾ ਕੇ ਭਗਤੀ ਕਰਨੀ, ਉਹਨਾਂ ਨੇ ਕੀ ਕਰਨ ਲੈਣਾ ਜੀ, ਧੂਣੇ ਲਾ ਲੈਣੇ। ਧੂਣੇ ਲਾ ਲੈਣੇ ਅਤੇ ਕਈ ਵਾਰ ਆਪਣੇ ਕੇਸਾਂ ਨੂੰ, ਆਪਣੇ ਵਾਲਾਂ ਨੂੰ, ਜੋ ਕਿ ਇੰਨੇ ਸਾਲਾਂ ਬਾਅਦ ਜਟਾਵਾਂ ਬਣ ਜਾਂਦੀਆਂ ਸੀ ਕਿਉਂਕਿ ਮਿੱਟੀ ਧੂੜ ਆਦਿ ਉਹਨਾਂ 'ਚ ਪੈਂਦੀ ਸੀ, ਅਤੇ ਉਹ ਦਰੱਖਤਾਂ ਨਾਲ ਬੰਨ੍ਹ ਲੈਂਦੇ ਸੀ ਜੀ ਆਪਣੇ ਆਪ ਨੂੰ, ਠੀਕ ਹੈ ਜੀ, ਤਾਂ ਕਿ ਉਹਨਾਂ ਦਾ ਕਦੇ ਸਿਰ ਥੱਲੇ ਨਾ ਡਿੱਗੇ ਜਾਂ ਉਹ ਸੌਂ ਨਾ ਜਾਣ।
ਤੇ ਕਈ ਥਾਵਾਂ 'ਤੇ ਸਰੀਰ ਨੂੰ ਕਸ਼ਟ ਦੇ ਕੇ ਪ੍ਰਭੂ ਪਰਮਾਤਮਾ ਦੀ ਬੰਦਗੀ ਕਰਨੀ ਨੂੰ ਭਗਤ ਕਿਹਾ ਗਿਆ ਹੈ ਜੀ। ਤੁਸੀਂ ਦੇਖਿਆ ਹੋਣਾ ਜੀ, ਕੋਈ ਬੰਦਾ ਕਹਿੰਦਾ, ਮੈਂ ਰੀਸੈਂਟਲੀ ਸਾਧੂ ਦੇਖਿਆ ਸੀ ਜੀ, ਉਹ ਕਹਿੰਦਾ ਮੈਂ ਪਿਛਲੇ 20 ਸਾਲਾਂ ਤੋਂ ਕਦੇ ਬਾਂਹ ਥੱਲੇ ਹੀ ਨਹੀਂ ਕੀਤੀ ਆਪਣੀ, ਠੀਕ ਹੈ। ਉਹ ਹੈ ਜੀ ਸਰੀਰ ਨੂੰ ਕਸ਼ਟ ਦੇ ਕੇ ਪਰਮਾਤਮਾ ਦੀ ਬੰਦਗੀ ਕਰਨ ਦੀ ਕੋਸ਼ਿਸ਼ ਕਰਨੀ। Gurbani ਅਜਿਹੀ ਕਿਸੇ ਚੀਜ਼ ਨੂੰ, ਬੰਦਗੀ ਨੂੰ ਨਹੀਂ ਮੰਨਦੀ, ਕਿਉਂਕਿ ਜਿਹੜਾ ਪ੍ਰਭੂ ਪਰਮਾਤਮਾ ਤੁਹਾਡੇ ਅੰਦਰ ਵਸ ਰਿਹਾ ਜੀ, ਸੋਚਣ ਵਾਲੀ ਗੱਲ ਹੈ। ਤੁਸੀਂ ਸੋਚੋ ਜੇ ਪ੍ਰਭੂ ਪਰਮਾਤਮਾ ਰੱਬ ਤੁਹਾਡੇ ਅੰਦਰ ਹੈ ਤੇ ਜੇ ਤੁਸੀਂ ਸਰੀਰ ਨੂੰ ਕਸ਼ਟ ਦੇ ਰਹੇ ਹੋ ਤੇ ਕੀ ਉਸ ਪਰਮਾਤਮਾ ਨੂੰ ਨਹੀਂ ਕਸ਼ਟ ਦੇ ਰਹੇ ਤੁਸੀਂ, ਠੀਕ ਹੈ। ਤੇ ਗੁਰੂ ਮਹਾਰਾਜ ਕਹਿੰਦੇ ਨੇ ਅਸੰਖ ਪੂਜਾ ਅਸੰਖ ਤਪ ਤਾਉ, ਭਾਵ ਬੇਅੰਤ ਲੋਕ ਹਨ। ਇਸ ਦੇ ਦੋ ਅਰਥ ਨਿਕਲਦੇ ਹਨ ਜੀ। ਪਹਿਲੇ ਅਰਥ ਇਹ ਹੈ ਕਿ ਬੇਅੰਤ ਤਰ੍ਹਾਂ ਦੀ ਪੂਜਾ ਹੈ ਜੀ, ਭਾਵ ਅਸੰਖ ਤਰ੍ਹਾਂ ਦੀ ਪੂਜਾ ਹੈ, ਕੋਈ ਕਿਵੇਂ ਪੂਜਾ ਕਰਦਾ ਹੈ, ਕੋਈ ਕਿਵੇਂ ਪੂਜਾ ਕਰਦਾ ਹੈ। ਦੂਜਾ ਹੈ ਜੀ ਅਸੰਖ ਤਰ੍ਹਾਂ ਦੇ ਤਪ ਤਾਉ ਹਨ, ਭਾਵ ਅਸੰਖ ਤਰ੍ਹਾਂ ਦੀਆਂ ਧੂਣੀਆਂ ਲਾ ਕੇ ਆਪਣੇ ਆਪਣੇ ਸਰੀਰ ਨੂੰ ਕਸ਼ਟ ਦੇ ਕੇ ਲੋਕ ਭਗਤੀ ਕਰਦੇ ਹਨ। ਇਹ ਹੈ ਜੀ ਪਹਿਲਾ। ਦੂਜਾ ਅਰਥ ਜਿਹੜਾ ਸਿੱਧਾ ਜਿਹਾ ਨਿਕਲਦਾ ਕਿ ਅਸੰਖ ਹੀ ਲੋਕ ਹਨ, ਅਸੰਖ ਹੀ ਜੀਵ ਹਨ, ਭਗਤ ਹਨ, ਠੀਕ ਆ, ਜੋ ਉਸ ਪ੍ਰਭੂ ਪਰਮਾਤਮਾ ਦੀ ਪੂਜਾ ਕਰਦੇ ਹਨ, ਠੀਕ ਆ। ਅਤੇ ਅਸੰਖ ਭਗਤ ਇਹੋ ਜਿਹੇ ਹਨ ਜਿਹੜੇ ਪੂਜਾ ਕਰਦੇ ਹਨ ਪਰ ਉਹ ਸਰੀਰ ਨੂੰ ਕਸ਼ਟ ਦੇ ਕੇ ਪੂਜਾ ਭਗਤੀ ਕਰਦੇ ਹਨ, ਠੀਕ ਆ। ਇਹ ਦੋਨੇ ਜਿਹੜੇ ਅਰਥ ਨੇ ਸਹੀ ਜਾਪਦੇ ਨੇ ਜੀ, ਕਿਉਂਕਿ ਇਹ ਵੀ ਗੱਲ ਸਹੀ ਹੈ, ਪੂਜਾ ਕਰਨ ਦਾ ਕੋਈ ਇੱਕ ਢੰਗ ਨਹੀਂ ਹੈ, ਠੀਕ ਹੈ ਜੀ। ਤਪ ਤਾਉ ਕਰਨ ਦਾ, ਆਪਣੇ ਸਰੀਰ ਨੂੰ ਕਸ਼ਟ ਦੇ ਕੇ ਭਗਤੀ ਕਰਨ ਦਾ ਵੀ ਕੋਈ ਇੱਕ ਢੰਗ ਨਹੀਂ ਹੈ, ਠੀਕ ਹੈ। ਪਰ ਇਹ ਵੀ ਗੱਲ ਸੱਚ ਹੈ ਕਿ ਬੇਅੰਤ ਜੀਵ ਨੇ ਜਿਹੜੇ ਉਹ ਪੂਜਾ ਕਰਦੇ ਨੇ ਅਤੇ ਬੇਅੰਤ ਜੀਵ ਕਈ ਵਾਰ ਆਪਣੇ ਸਰੀਰ ਨੂੰ ਕਸ਼ਟ ਦੇ ਕੇ ਪਰਮਾਤਮਾ ਦੀ ਭਗਤੀ ਕਰਨ ਦੀ ਕੋਸ਼ਿਸ਼ ਕਰਦੇ ਨੇ ਜੀ। ਅਸੰਖ ਜਪ ਸੀ, ਅਸੰਖ ਭਾਉ, ਅਸੰਖ ਪੂਜਾ, ਅਸੰਖ ਤਪ ਤਾਉ। ਤੇ ਅੱਗੇ ਦੇਖੀਏ ਜੀ ਮਹਾਰਾਜ ਅਗਲੀ ਪੰਕਤੀ ਵਿੱਚ ਸਾਨੂੰ ਕੀ ਦੱਸਦੇ ਹਨ ਜੀ, ਆਓ ਝਾਤੀ ਮਾਰੀਏ।